ਸੌਗਾਤ ਦਿੱਤੀ ਹੈ ਤੁਹਾਨੂੰ?
ਬਹੁਤ ਬਹੁਤ ਖੁਸ਼ ਹੈ, ਮਾਨ ਸਾਹਿਬ ਨੇ ਸਾਡੇ ਬਾਰੇ, ਹੈਂਡੀਕੈਪਟਾਂ ਬਾਰੇ ਸੋਚਿਆ ਹੈ ਔਰ ਅਸੀਂ ਵੱਧ ਚੜ੍ਹ ਕੇ ਨਾਲ ਸਾਥ ਦੇਵਾਂਗੇ।
ਇਹ ਸੌ ਤੋਂ ਉੱਤੇ ਹੈ ਜੀ। ਹੀਅਰਿੰਗ ਏਡਸ ਵੀ ਦਿੱਤੀਆਂ, ਸੋਟੀਆਂ ਵੀ ਦਿੱਤੀਆਂ ਜਿਨ੍ਹਾਂ ਨੂੰ ਨਹੀਂ ਦਿਖਦਾ ਹੈਗਾ।
ਉਹ ਦਿੱਤੀ ਨਹੀਂ?
ਨਹੀਂ ਜੀ।
ਕੀ ਕਹਿੰਦੇ?
ਕਦੀ ਨਹੀਂ ਮਿਲੀ।
ਇਸ ਤਰ੍ਹਾਂ ਦੇ ਜਿਹੜੇ ਬੱਚੇ ਨੇ ਉਹ ਮਾਨਸਿਕ ਰੋਗੀ ਹੁੰਦੇ ਨੇ। ਉਸ ਤਰ੍ਹਾਂ ਦਾ ਬੱਚਾ ਆਪੇ ਆਪਣੀ ਬੈਟਰੀ ਵਾਲੀ ਆਪਰੇਟ ਨਹੀਂ ਕਰ ਸਕਦਾ ਜਿਸ
ਜੋ ਅੱਜ ਮਾਨ ਸਾਹਿਬ ਨੇ ਸੌਗਾਤ ਦਿੱਤੀ ਹੈ ਤੁਹਾਨੂੰ?
ਬਹੁਤ ਬਹੁਤ ਖੁਸ਼ ਹੈ, ਮਾਨ ਸਾਹਿਬ ਨੇ ਸਾਡੇ ਬਾਰੇ, ਹੈਂਡੀਕੈਪਟਾਂ ਬਾਰੇ ਸੋਚਿਆ ਹੈ ਔਰ ਅਸੀਂ ਵੱਧ ਚੜ੍ਹ ਕੇ ਨਾਲ ਸਾਥ ਦੇਵਾਂਗੇ ਔਰ ਅਸੀਂ ਇਹਨਾਂ ਦੇ ਪੂਰੇ ਨਾਲ ਹੈ।
ਕੀ ਲੱਗਦਾ MP ਪਹਿਲਾਂ ਆਏ ਗਏ, ਕਦੇ ਸਾਥ ਦਿੱਤੀ ਹੈ ਕਿਸੇ?
ਨਹੀਂ ਨਹੀਂ, ਅੱਜ ਤੱਕ ਇਸ ਤਰ੍ਹਾਂ ਦਾ ਕਦੇ ਕਿਸੇ ਨੇ ਨਹੀਂ ਸੋਚਿਆ ਜੋ ਮਾਨ ਸਾਹਿਬ ਨੇ ਸੋਚਿਆ ਨਾ, ਅਸੀਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ।
ਇਹ ਸੌ ਤੋਂ ਉੱਤੇ ਹੈ ਜੀ।
ਜੀ।
ਤੇ ਹੀਅਰਿੰਗ ਏਡਸ ਵੀ ਦਿੱਤੀਆਂ, ਸੋਟੀਆਂ ਵੀ ਦਿੱਤੀਆਂ ਜਿਨ੍ਹਾਂ ਨੂੰ ਨਹੀਂ ਦਿਖਦਾ ਹੈਗਾ, ਸ- ਤੇ ਲਿੰਬਸ ਵੀ ਦਿੱਤੇ ਆਰਟੀਫਿਸ਼ਲ ਜਿਨ੍ਹਾਂ ਦੀਆਂ ਲੱਤਾਂ ਦੇ ਵਿੱਚ ਲੱਗਣੇ ਆ।
ਜੀ,
ਸੋ ਜਿੰਨਾ ਕੁਛ ਅਸੀਂ ਕਰ ਸਕਦੇ ਸੀਗੇ, ਅਸੀਂ ਇਸ ਇਲਾਕੇ ਦੇ ਲਈ ਕੀਤਾ ਹੈਗਾ ਜੀ। ਤੇ ਅ, ਤੁਹਾਨੂੰ ਵੀ ਬਹੁਤ ਫਖਰ ਹੋਣਾ ਚਾਹੀਦਾ, ਮੈਨੂੰ ਵੀ ਫਖਰ ਹੈ ਕਿ ਇਹ ਜਿਹੜੇ ਲੋਕ ਬੋਲ ਨਹੀਂ ਸਕਦੇ ਹੈਗੇ, ਤੁਸੀਂ ਤਾਂ ਸਾਰੇ ਮੇਰੇ ਕੋਲੇ ਆ ਕੇ ਕਹਿ ਸਕਦੇ ਹੋ, ਪਰ ਇਹਨਾਂ ਦੀ ਨੁਮਾਇੰਦਗੀ ਤਾਂ ਕੋਈ ਹੈ ਨਹੀਂ। ਤੇ ਉਹ ਤੁਸੀਂ ਸਾਰਿਆਂ ਨੇ ਅੱਜ ਇੱਥੋਂ ਦੇ ਨਿਜ਼ਾਮ ਨੇ ਤੁਸੀਂ ਸਾਰਿਆਂ ਨੇ ਮਿਲ ਕੇ ਕੀਤੀ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਰਿਣੀ ਹਾਂ।
ਜ਼ਰੂਰਤਮੰਦ ਨੇ ਉਹ ਟਰਾਈਸਾਈਕਲਾਂ ਤੋਂ ਰਹਿ ਗਏ ਨੇ ਵਾਂਛਿਤ। ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਦੀਪਕ।
ਤੁਹਾਨੂੰ ਟਰਾਈਸਾਈਕਲ ਮਿਲੀ ਨਹੀਂ?
ਵਾਲੀ ਚਾਹੀਦੀ ਹੈ।
ਬੈਟਰੀ ਵਾਲੀ ਚਾਹੀਦੀ ਸੀ, ਉਹ ਦਿੱਤੀ ਨਹੀਂ?
ਨਹੀਂ ਜੀ।
ਕੀ ਕਹਿੰਦੇ?
ਕਦੀ ਨਹੀਂ ਮਿਲੀ।
ਗਏ ਨਹੀਂ?
ਹਾਂਜੀ।
ਅਹ ਕਈ ਦੇਖਿਆ ਕਿ ਅਪਾਹਿਜ ਬੰਦੇ ਨੇ, ਉਹਨਾਂ ਨੂੰ ਬੈਟਰੀ ਵਾਲੇ ਸਾਈਕਲ ਨਹੀਂ ਮਿਲੀ।
ਇਹਦੇ ਵਿੱਚ ਜਿਹੜੀ ਇਹ ਸਕੀਮ ਹੈ ਜੀ, ਇਸ ਵਿੱਚ ਜਿਹੜੇ ਅੱਸੀ ਪਰਸੈਂਟ ਤੋਂ ਉੱਪਰ ਲੋਕੋਮੋਟਰ ਡਿਸੇਬਿਲਟੀ ਦੇ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੂੰ ਬੈਟਰੀ ਵਾਲੀ ਮੋਟਰਾਈਜ਼ਡ ਟਰਾਈਸਾਈਕਲ ਮਿਲਦੀ ਹੈ। ਜਿਨ੍ਹਾਂ ਦੀ ਪਰਸੈਂਟੇਜ ਅੱਸੀ ਤੋਂ ਘੱਟ ਹੁੰਦੀ ਹੈ, ਉਹਨਾਂ ਨੂੰ ਹੱਥ ਨਾਲ ਆਪਰੇਟ ਕਰਨ ਵਾਲੀ ਟਰਾਈਸਾਈਕਲ ਮਿਲਦੀ ਹੁੰਦੀ ਹੈ।
ਜਿਵੇਂ ਹੁਣ ਮੈਡਮ ਬੱਚਾ ਹੈ, ਇਹ ਕਿਹੜੇ ਪਰਸੈਂਟ ਦੇ ਵਿੱਚ ਆ?
ਇਹ ਇਹ ਸੈਰੀਬਰਲ ਪਾਲਸੀ ਦਾ ਪੇਸ਼ੈਂਟ ਹੈ ਜੀ। ਇਸ ਤਰ੍ਹਾਂ ਦੇ ਜਿਹੜੇ ਬੱਚੇ ਨੇ ਉਹ ਮਾਨਸਿਕ ਰੋਗੀ ਹੁੰਦੇ ਨੇ। ਉਸ ਤਰ੍ਹਾਂ ਦਾ ਬੱਚਾ ਆਪੇ ਆਪਣੀ ਬੈਟਰੀ ਵਾਲੀ ਆਪਰੇਟ ਨਹੀਂ ਕਰ ਸਕਦਾ, ਜਿਸ ਕਾਰਨ ਉਹਨਾਂ ਨੂੰ ਜਾਂ ਤਾਂ ਹੱਥ ਵਾਲੀ ਜਾਂ ਫਿਰ ਉਹਨਾਂ ਨੂੰ ਵੀਲ ਚੇਅਰ ਹੀ ਮੁਹੱਈਆ ਕਰਵਾਈ ਜਾਂਦੀ ਹੈ।
ਮੈਡਮ, ਇੱਕ ਅਹ, ਪਿੱਛੇ ਦੇਖਿਆ ਸੀਗਾ, ਉਹਨਾਂ ਨੂੰ ਦਿੱਤੀ ਗਈ ਹੈ, ਹੱਥ ਵਾਲੀ ਦਿੱਤੀ ਗਈ ਹੈ, ਉਹ ਟੰਗਾਂ ਉਹਨਾਂ ਦੀ ਕਟੀਆਂ ਹੋਈਆਂ।
ਹਾਂਜੀ, ਜਿਹੜੇ ਇੱਕ ਤੁਸੀਂ ਹੁਣੇ ਜਿਹੜੇ ਪੇਸ਼ੈਂਟ ਦੇਖੇ ਸੀ, ਉਹਨਾਂ ਨੇ ਦੱਸਿਆ ਪਹਿਲਾਂ ਉਹਨਾਂ ਦੀ ਇੱਕ ਲੱਤ ਅ, ਸੀਗੀ, ਜਿਸ ਕਰਕੇ ਉਹਨਾਂ ਦੀ ਪੈਂਹਠ ਪਰਸੈਂਟ ਡਿਸੇਬਿਲਟੀ ਸੀ, ਜਿਸ ਦੇ ਅਧੀਨ ਉਹਨਾਂ ਨੂੰ ਇਹੀ ਪਸ- ਮਿਲ ਸਕਦੀ ਸੀ। ਕਿਉਂਕਿ ਹੁਣ ਉਹਨਾਂ ਦੀ ਪਰਸੈਂਟੇਜ ਦੇ ਵਿੱਚ ਵਾਧਾ ਹੋ ਗਿਆ ਹੋਏਗਾ ਤੇ ਕਿਉਂਕਿ ਉਹਨਾਂ ਦੀ ਦੂ- ਦੂ- ਦੂਸਰੀ ਲੱਤ ਦਾ ਵੀ ਨੁਕਸਾਨ ਹੋ ਚੁੱਕਿਆ, ਉਹਦੇ ਲਈ ਉਹਨਾਂ ਨੂੰ ਆਪਣਾ ਯੂਡੀਆਈਡੀ ਕਾਰਡ ਪਹਿਲਾਂ ਆਪਣਾ ਵਾਪਸ ਜਮ੍ਹਾਂ ਕਰਵਾ ਕੇ ਨਵਾਂ ਮੁਹੱਈਆ ਹੋਏਗਾ।
ਮੈਡਮ ਨੇ ਕਿਹਾ ਹਸਪੀਟਲ ਜਾ
ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਮਿਲ ਜਾਏਗੀ?
ਬਿਲਕੁਲ।
ਹਾਂ, ਇਹਨਾਂ ਨੇ ਕਿਹਾ ਕਿ ਹਸਪੀਟਲ ਜਾ ਕੇ
ਹਾਂਜੀ। ਜੀ, ਜੀ। ਲੈਸ ਉਹਨਾਂ ਨੂੰ ਆਪਣਾ ਯੂਡੀਆਈਡੀ ਮੈਡੀਕਲ ਸਰਟੀਫਿਕੇਟ ਦੁਬਾਰਾ ਬਣਵਾਉਣਾ ਪਵੇਗਾ ਨਵੇਂ ਸਿਰੇ ਤੋਂ ਤੇ ਜ਼ਰੂਰ ਮਿਲੇਗੀ ਉਹਨਾਂ ਨੂੰ ਫਿਰ। ਹਾਂਜੀ।
ਕੀ ਨਾਮ ਹੈ ਤੁਹਾਡਾ?
ਮੁਹੰਮਦ ਜਾਹਿਦ ਨਾਮ ਹੈ ਸਾਡਾ ਵੀਰ ਜੀ।
ਤੁਹਾਨੂੰ ਇਲੈਕਟ੍ਰੋਨਿਕ ਸਾਈਕਲ ਮਿਲੀ ਹੈ, ਕੀ ਅ, ਚਲਾਣੀ ਆਉਂਦੀ ਹੈ ਤੁਹਾਨੂੰ?
ਹਾਂਜੀ ਵੀਰ ਜੀ, ਚਲਾਣੀ ਆਉਂਦੀ।
ਅੱਜ ਤੁਸੀਂ ਪਹਿਲੀ ਵਾਰ ਚਲਾ ਰਹੇ ਹੋ।
ਅੱਛਾ ਜੀ, ਆ ਲਓ ਜੀ ਵੀਰ ਜੀ।
ਇਹ ਤਾਂ ਮਾਨ ਸਾਹਿਬ ਨੇ ਬਹੁਤ ਬਹੁਤ ਵਧੀਆ ਸਾਡੇ ਤੇ ਮਿਹਰਬਾਨੀ ਕਰੀ ਹੈ, ਸਾਡੇ ਹੈਂਡੀਕੈਪਟਾਂ ਬਾਰੇ ਸੋਚਿਆ ਹੈ ਔਰ ਸਾਨੂੰ ਇਹ ਉਪਕਰਨ ਦਿੱਤਾ ਹੈ। ਅਸੀਂ
ਤੁਸੀਂ ਪਹਿਲੀ ਵਾਰ ਜੀ ਚਲਾਤੀ? ਤੁਹਾਡੇ ਕੋਲ ਤਾਂ ਪਹਿਲਾਂ ਵੀ ਸੀ ਸਾਈਕਲ।
ਹਾਂ, ਉਹ ਖਰਾਬ ਹੋ ਗਈ ਸੀ ਵੀਰ ਜੀ ਉਹ।
ਅੱਛਾ, ਅੱਛਾ।
ਹਾਂ।
ਉਹ ਵੀ ਕੋਟੇ ਚੋਂ ਮਿਲੀ ਸੀ?
ਉਹ ਵੀ ਕੋਟੇ ਚੋਂ ਮਿਲੀ ਸੀ ਜੀ।
ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਅੱਜ ਕਾਫੀ ਤਾਦਾਦ ਦੇ ਵਿੱਚ ਜਿਹੜੇ ਅਪੰਗ ਨੇ, ਅਪਾਹਿਜ ਨੇ, ਉਹਨਾਂ ਨੂੰ ਟਰਾਈਸਾਈਕਲ ਵਗੈਰਾ ਵੰਡੇ ਗਏ ਨੇ। ਜਿਹੜੇ ਵਾਕਈ ਹੀ ਜ਼ਰੂਰਤਮੰਦ ਪਰਿਵਾਰ ਨੇ ਜਾਂ ਇਨਸਾਨ ਕਹਿ ਲਈਏ, ਜਿਹੜੇ ਜਿਨ੍ਹਾਂ ਅੱਸੀ ਪਰਸੈਂਟ ਕੰਮ ਨਹੀਂ ਕਰਦੇ, ਉਹ ਇਸ ਟਰਾਈਸਾਈਕਲ ਤੋਂ ਵਾਂਝੇ ਰਹਿ ਗਏ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi khabra, malerkotla.